ਸਲੋਹਾ, BKU ਏਕਤਾ ਸਿੱਧੂਪੁਰ, ਜ਼ਿਲ੍ਹਾ ਬਠਿੰਡਾ ਦੇ ਪ੍ਰਧਾਨ। ਅੱਜ ਬੜੇ ਦਿਨਾਂ ਦਾ ਦਿਨ ਹੈਗਾ, ਲੋਹੜੀ ਦਾ ਤਿਉਹਾਰ ਹੈ ਤੇ ਅਸੀਂ ਉਸ ਪਰਿਵਾਰ ਦੇ ਵਿੱਚ ਬੈਠੇ ਹਾਂ, ਅਸੀਂ ਉਸ ਘਰੇ ਬੈਠੇ ਹਾਂ ਕਿ ਜਿਹੜੇ ਪਰਿਵਾਰ ਦੇ ਵਿੱਚ ਸਾਡੀ ਮਾਤਾ ਮਹਿੰਦਰ ਕੌਰ ਦਿੱਲੀ ਅੰਦੋਲਨ ਦੇ ਵਿੱਚ ਸਾਡੇ ਅੰਦੋਲਨ ਨੂੰ ਬਹੁਤ ਵੱਡੀ ਜਿਹੜੀ ਸਪੋਰਟ ਦਿੱਤੀ ਤੇ ਅੰਦੋਲਨ ਨੂੰ ਇੱਥੋਂ ਤੱਕ ਲੈ ਕੇ ਆਂਦਾ, ਤੇ ਜਿਹੜੇ ਵੱਖ-ਵੱਖ ਵਿਚਾਰਧਾਰਾ ਦੇ ਜਾਂ ਵੱਖ-ਵੱਖ ਪਾਰਟੀਆਂ ਦੇ ਸਾਡੇ ਵਿਰੋਧੀ, ਜਿਨ੍ਹਾਂ ਨੇ ਸਾਨੂੰ ਬਹੁਤ ਭੰਡਣ ਦਾ ਜਿਹੜਾ ਕੰਮ ਕੀਤਾ, ਇੱਥੋਂ ਤੱਕ ਕਿ ਅੱਜ ਮੌਜੂਦਾ ਭਾਰਤੀ ਜਨਤਾ ਪਾਰਟੀ ਦੇ MP ਬੀਬੀ ਕੰਗਣਾ ਜਿਹਨੇ ਉਸ ਸਮੇਂ ਸਾਨੂੰ ਬਦਨਾਮ ਕਰਨ ਦੀ ਜਿਹੜੀ ਪੂਰੀ ਕੋਈ ਕਸਰ ਨਹੀਂ ਛੱਡੀ, ਇੱਥੋਂ ਤੱਕ ਕਿਹਾ ਕਿ ਜਿਹੜੀ ਸਾਡੇ ਅੰਦੋਲਨ ਦੇ ਵਿੱਚ ਆਉਂਦੀਆਂ ਔਰਤਾਂ ਕਿ 100-100 ਰੁਪਏ ਦਿਹਾੜੀ ਤੇ ਆਉਂਦੀਆਂ ਨੇ, ਤਾਂ ਉਸ ਜਿਹੜੀ 100 ਰੁਪਏ ਦੀ ਦਿਹਾੜੀ ਦੀ ਸ਼ਬਦ ਬੋਲੇ ਨੇ ਉਹਨੇ, ਜਾਂ ਸਾਡੇ ਉੱਤੇ ਬਹੁਤ ਵੱਡਾ ਜਿਹੜਾ ਇੱਕ ਜਿਵੇਂ ਪਹਾੜ ਟੁੱਟਦਾ ਹੈਗਾ, ਉਹਦੇ ਤਰ੍ਹਾਂ ਸਾਨੂੰ ਲਤਾੜਿਆ। ਤੇ ਅੱਜ ਅਸੀਂ ਉਸ ਸਾਡੀ ਮਾਤਾ ਮਹਿੰਦਰ ਕੌਰ ਦੇ ਕੋਲੇ ਬੈਠੇ ਹਾਂ, ਜਿਹੜੀ ਮਾਤਾ ਮਹਿੰਦਰ ਕੌਰ ਨੇ ਉਸ MP ਕੰਗਣਾ ਨੂੰ ਉਸ ਕੀਤੀ ਹੋਈ ਗੱਲ ਦਾ ਜਵਾਬ ਦਿੱਤਾ ਹੈ ਤੇ ਜਵਾਬ ਵੀ ਐਸ ਢੰਗ ਦੇ ਨਾਲ ਦਿੱਤਾ ਹੈ ਕਿ ਨਾ ਸੋਟੀ, ਨਾ ਗੰਡਾਸਾ, ਨਾ ਤਲਵਾਰ, ਔਰ ਕਾਨੂੰਨ ਦੇ ਦਾਇਰੇ 'ਚ ਰਹਿ ਕੇ, ਕਾਨੂੰਨ ਦੇ ਤਹਿਤ ਜਿਹੜਾ ਉਹਨੂੰ ਘੜੀਸਿਆ, ਜਿਹੜਾ ਉਹਨੂੰ ਇੱਥੋਂ ਤੱਕ ਲੈ ਕੇ ਆਂਦਾ ਹੈ ਕਿ ਅੱਜ ਉਹ ਹੱਥ ਬੰਨ੍ਹ ਰਹੀ ਹੈ ਤੇ ਕਹਿ ਰਹੀ ਹੈ ਕਿ ਮੈਂ ਤਾਂ ਇੱਕ ਸਧਾਰਨ ਗੱਲ ਕਹੀ ਸੀ, ਮੈਂ ਕੋਈ ਤਾਨਾ ਜਾਂ ਨਹੀਂ ਮਾਰਿਆ ਸੀ ਤੇ ਮੇਰੇ ਮੂੰਹ ਚੋਂ ਇਹ ਗੱਲ ਨਿਕਲ ਗਈ ਤੇ ਮੈਂ ਸੌਰੀ ਫੀਲ ਕਰਦੀ ਹਾਂ। ਪਰ ਹਲੇ ਵੀ ਸੌਰੀ ਫੀਲ ਜਿਹੜਾ ਕਰ ਰਹੀ ਹੈ, ਉਹ ਘਮੰਡ ਦੇ ਵਿੱਚ ਕਰ ਰਹੀ ਹੈ, ਪੂਰਨ ਤੌਰ ਤੇ ਜਿਹੜਾ ਸੱਚੇ ਮਨ ਦੇ ਨਾਲ ਨਹੀਂ ਕਰਨ ਨੂੰ ਤਿਆਰ। ਅਸੀਂ ਇਸ ਪਰਿਵਾਰ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਹਾਂ ਔਰ ਜਿੰਨੇ ਜੋਗੇ ਆਂ ਇਹਨਾਂ ਦੀ ਸਪੋਰਟ ਕਰਾਂਗੇ ਤੇ ਕੰਗਣਾ ਨੂੰ ਪੂਰਨ ਤੌਰ ਤੇ ਜਿਹੜਾ ਸੋਚਣ ਲਈ ਮਜਬੂਰ ਕਰ ਦਾਂਗੇ ਕਿ ਗਾਹਾਂ ਨੂੰ ਇਹੋ ਜਿਹਾ ਕਿਸੇ ਦੇ ਖਿਲਾਫ ਆ ਜਿਹੜੀ ਉਹ ਨਾ ਟਿੱਪਣੀ ਕਰੇ। ਇੰਨਾ ਕਹਿੰਦੇ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।